ਇਹ ਮੁੰਡੇ ਦਾ ਵਿਆਹ ਹੋਇਆ ਸੀ 30/11/2022 ਨੂੰ ਜੀ।
ਕਿਹਦੇ ਥਰੂ ਵਿਆਹ ਕਰਾਇਆ?
ਇਹ marriage bureau ਨਾਲ ਹੈ ਜੀ। ਇਹਨਾਂ ਨੇ ਸਾਨੂੰ ਫਸਾਤਾ ਜੀ ਤੇ ਅਸੀਂ ਵਿਆਹ ਕੀਤਾ ਸੀ, ਸਿੰਪਲ ਜਿਹਾ ਵਿਆਹ ਕੀਤਾ ਚੁੰਨੀ ਚੜ੍ਹ ਕੇ, ਕਿ ਮੇਰੇ ਮੁੰਡੇ ਦਾ ਪਹਿਲਾਂ ਐਕਸੀਡੈਂਟ ਹੋ ਗਿਆ ਸੀ, ਉਹਦੇ 22 ਤਰੀਕ ਨੂੰ ਹੋਇਆ ਸੀ ਔਰ ਉਹਦੇ ਰੋਡ ਪਈ ਵੀ ਆ, ਅੱਜ ਦੀ ਡੇਟ 'ਚ ਵੀ ਰੋਡ ਪਈ ਵੀ ਹੈ, ਦਾਖਲ ਰਿਹਾ ਕੋਲੰਬੀਆ 'ਚ। ਤੇ ਇਹਨਾਂ ਨੇ ਜ਼ਬਰਦਸਤੀ ਕਰੀ, ਅਸੀਂ ਟਾਈਮ ਲੈ ਰਹੇ, ਇਹਨਾਂ ਨੇ ਲਿਆ ਨਹੀਂ। ਇਹਨਾਂ ਦੇ ਦਿਲ 'ਚ ਕਾਲਾ ਸੀ ਤੇ ਇਹਨਾਂ ਕਿਹਾ ਵੀ ਨਹੀਂ ਜੀ, ਅਸੀਂ ਤਾਂ ਕਰਨਾ ਹੀ ਕਰਨਾ ਹੈ। ਫਿਰ ਇਹਨਾਂ ਨੇ ਪੰਡਤ ਵਾਲੀਆਂ ਲਾਵਾਂ ਫੇਰੇ ਕੀਤੇ ਵਾਕਰ ਲੈ ਕੇ ਜੀ, ਤੇ ਦੋ ਦੋ ਚਾਰ ਦਿਨ ਰਹੀ ਹੈ ਜੀ। ਸਾਨੂੰ ਪਤਾ ਲੱਗਿਆ ਬਿਮਾਰ ਰਹਿੰਦੀ ਹੈ ਤੇ ਇਹਦਾ ਖੂਨ ਘੱਟ ਗਿਆ, ਟੈਸਟ ਕਰਾਇਆ ਸੀ 4 ਗ੍ਰਾਮ ਕਦੀ 5 ਗ੍ਰਾਮ। ਤੇ ਵਿਆਹ ਤੋਂ ਪਹਿਲਾਂ ਇੱਕ ਮਹੀਨਾ ਇਹ ਦਾਖਲ ਰਹੀ ਹੈ ਜੀਵਨ ਹਸਪੀਟਲ 'ਚ, ਉਸ ਤੋਂ ਬਾਅਦ ਪੀਜੀਆਈ 'ਚ ਰੈਫਰ ਕਰਤਾ। ਸਾਨੂੰ ਕਹਿੰਦੇ ਡੇਂਗੂ ਹੈ। ਸਾਡੇ ਨਾਲ ਬੜਾ ਧੋਖਾਧੜੀ ਕੀਤੀ ਹੈ ਵਿਚੋਲਾ ਨਾਲ ਮਿਲ ਕੇ। ਤੇ ਸਾਡਾ ਵੀ ਅਸੀਂ 15 ਜਨਵਰੀ ਨੂੰ ਗਏ ਸੀ ਸਬਜ਼ੀ ਮੰਡੀ ਸਬਜ਼ੀ ਲੈਣ, ਮੀਆਂ ਬੀਬੀ ਅਸੀਂ, ਤੇ ਪਿੱਛੋਂ ਜੀ ਇਹਦੀ ਮਾਂ ਤੇ ਇਹਦੀ ਭੈਣ ਤੇ ਇਹਦਾ ਪਿਓ ਆਇਆ ਤੇ ਨਾਲ ਹੇਮਾ ਸੀ ਵਿਚੋਲਣ। ਤੇ ਇਹਨੇ ਫੋਨ ਕਰਕੇ ਆਪਣੀ ਕੁੜੀ ਨੂੰ ਕਹਿੰਦੀ ਵੀ ਸਮਾਨ ਪੈਕ ਕਰ ਲਿਆ? ਕਹਿੰਦੀ ਹਾਂਜੀ। ਕਹਿੰਦੀ ਸਾਰਾ ਸਾਰਾ ਕੁਝ ਸਮਾਨ ਲੈ ਕੇ ਆ ਜਾ ਫਟਾਫਟ, ਟੈਚੀ 'ਚ ਬੈਗ ਭਰ ਕੇ ਨੀਚੇ ਆ ਜਾ, ਨੀਚੇ ਖੜ੍ਹੇ ਥ੍ਰੀ ਵੀਲਰ ਖੜ੍ਹਾ ਹੈ। ਇਹਨੇ ਆਪਣਾ ਟੈਚੀ ਬੈਗ ਭਰ ਕੇ ਲਿਆਈ ਸਾਰਾ ਕੁਝ, ਸਾਡਾ ਗੋਲਡ ਚੋਰੀ ਕਰਕੇ ਲੈ ਗਈ। ਸਾਡਾ ਨੁਕਸਾਨ ਬਹੁਤ ਹੋਇਆ ਜੀ। ਮੇਰੇ ਅੱਗੇ ਪਹਿਲਾਂ ਸੱਟਾਂ ਵੱਜੀਆਂ ਹੋਈਆਂ ਜੀ, ਅਸੀਂ ਲੁੱਟੇ ਗਏ ਜੀ। ਸਾਡੇ ਨਾਲ ਬਹੁਤ ਧੱਕਾ ਧੜੀ ਕੀਤੀ ਹੈ ਜੀ, ਵਿਚੋਲਿਆਂ ਨੇ ਮਿਲੀ ਭੁਗਤ ਨਾਲ ਕੀਤਾ ਜੀ। ਤੇ ਸਾਨੂੰ ਹੁਣ ਅਸੀਂ ਐਪਲੀਕੇਸ਼ਨ ਦਿੱਤੀ 6 ਫਰਵਰੀ 2023 ਨੂੰ ਉੱਥੇ ਕੋਤਵਾਲੀ ਜੀ। ਉਹ ਜੀਤ ਨੇ ਮਿਲ ਮਿਲਾ ਕੇ ਜੀ ਸਾਡੀ ਦਰਖਾਸਤ ਦੱਬੀ ਰੱਖੀ ਜੀ। ਸਾਡੇ ਬਿਆਨ ਨਹੀਂ ਲਿਖ ਰਹੇ, ਸਾਨੂੰ ਬੁਲਾਉਂਦਾ ਸੀ, ਆਪ ਖਿਸਕ ਜਾਂਦਾ ਸੀ, ਸਾਨੂੰ ਕੀਤਾ ਨਹੀਂ। ਫਿਰ ਦੂਜੇ ਰੀਡਰ ਮਾਰ ਕੀਤੀ, ਉਹਨੇ ਵੀ 8-9 ਮਹੀਨੇ ਲਾਤੇ ਜੀ। ਤੇ ਇਹਨਾਂ ਨੇ ਫਿਰ ਝੂਠੀ ਦਰਖਾਸਤ ਸਾਡੇ ਖਿਲਾਫ ਦੇਤੀ ਡੋਰੀ ਐਕਟ ਦੀ। ਨਾ ਇਹਨਾਂ ਕੋਲ ਕੋਈ ਸਬੂਤ। ਵੂਮੈਨ ਸੈੱਲ 'ਚ ਵਾਪਸ ਚਲੀ ਗਈ, ਕੌਂਸਲਿੰਗ ਤੋਂ ਵਾਪਸ ਚਲੀ ਗਈ, ਡੀਐਸਪੀ ਤੋਂ ਵਾਪਸ ਚਲੀ ਗਈ, ਚੰਦ ਸਿੰਘ ਕੋਲੋਂ। ਇਹਨਾਂ ਮਿਲੀ ਭੁਗਤ ਨਾਲ ਸਾਡੇ ਤੇ ਝੂਠਾ ਪਰਚਾ ਦਰਜ ਕਰਤਾ, ਸਾਡਾ ਸਾਰਾ ਕੁਝ ਲੈ ਗਏ। ਹੁਣ ਸਾਡਾ ਪਰਚਾ ਕੱਲ੍ਹ ਦਰਜ ਕੀਤਾ 3/10/2024 ਨੂੰ। ਐਫ ਨੰਬਰ ਹੈਗੀ 219, ਅੰਡਰ ਸੈਕਸ਼ਨ ਹੈਗੀ ਜੀ 406 ਤੇ 120 ਬੀ। ਇਹਨਾਂ ਨੇ 379 ਨਹੀਂ ਲਾਈ, 420 ਨਹੀਂ ਲਾਈ, ਧੋਖਾਧੜੀ ਸਾਡੇ ਨਾਲ ਕੀਤੀ ਜਿਹੜੀ। ਤੇ ਇਸ ਕਰਕੇ ਅਸੀਂ ਲੁੱਟੇ ਗਏ ਜੀ। ਮੈਂ ਤੇ ਪਹਿਲਾਂ ਸੱਟਾਂ ਲੱਗੀਆਂ ਹੋਈਆਂ, ਅਸੀਂ ਲੁੱਟੇ ਗਏ ਜੀ। ਮੇਰੇ ਅੱਗੇ ਸੱਟਾਂ, ਮੈਂ ਤੁਰ ਨਹੀਂ ਸਕਦਾ, ਬੈੱਡ ਰੈਸਟ ਤੇ ਹਾਂ ਮੈਂ ਹੁਣ। 4 ਮਹੀਨੇ ਹੋ ਗਏ ਮੈਂ ਬੈੱਡ ਤੇ ਆਇਆ ਹੋ ਗਿਆ ਜੀ, ਮੈਂ ਬੈੱਡ ਰੈਸਟ ਤੇ ਹਾਂ। ਤੇ ਅਸੀਂ ਲੁੱਟੇ ਗਏ, ਸਾਡਾ ਬਹੁਤ ਧੱਕਾ ਹੋਇਆ ਜੀ।
ਕਿਸ ਤਰ੍ਹਾਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਕਹਿੰਦੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ, ਸਾਡਾ ਸੋਨਾ ਬਰਾਮਦ ਕੀਤਾ ਜਾਵੇ ਤੇ ਇਹਨਾਂ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਏ, ਧਾਰਾ ਬਾਕੀ ਐਡ ਕੀਤੀਆਂ ਜਾਣ ਸਾਡੀ।
marriage bureau ਰਾਹੀਂ ਕੀਤਾ ਗਿਆ ਸੀ ਲੜਕੇ ਦਾ ਵਿਆਹ, ਪਰੰਤੂ ਕੁਝ ਸਮੇਂ ਬਾਅਦ ਲੜਕੀ ਆਪਣੇ ਮਾਪਿਆਂ ਦੇ ਨਾਲ ਘਰ ਦਾ ਲੱਖਾਂ ਦਾ ਗਹਿਣੇ ਲੈ ਕੇ ਫਰਾਰ ਹੋ ਗਈ। ਦੱਸ ਦਈਏ ਕਿ ਮਾਮਲਾ ਪਟਿਆਲੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਲੜਕੇ ਦਾ ਐਕਸੀਡੈਂਟ ਹੋ ਚੁੱਕਾ ਹੈ ਤੇ ਉਸ ਦੇ ਲੱਤ ਦੇ ਵਿੱਚ ਰੋਡ ਪਈ ਹੋਈ ਸੀ, ਜਿਸ ਦਾ ਵਿਆਹ ਜਿਹੜਾ ਆ ਮੈਰਿਜ ਬਿਊਰੋ ਵੱਲੋਂ ਇੱਕ ਲੜਕੀ ਦੇਖ ਕੇ ਉਸ ਦਾ ਵਿਆਹ ਕਰਵਾ ਦਿੱਤਾ ਗਿਆ ਸੀ। ਪਰੰਤੂ ਕੁਝ ਸਮੇਂ ਬਾਅਦ ਲੜਕੀ ਬਿਮਾਰ ਹੋ ਕੇ ਹਸਪਤਾਲ ਦੇ ਚਲੀ ਗਈ, ਜਿੱਥੇ ਉਹ ਇੱਕ ਮਹੀਨਾ ਦਾਖਲ ਰਹੇ। ਉਸ ਤੋਂ ਬਾਅਦ ਉਸ ਨੂੰ ਪੀਜੀਆਈ ਜਿਹੜਾ ਦਾਖਲ ਕਰਵਾ ਦਿੱਤਾ ਗਿਆ। ਸਹੁਰੇ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਜਦੋਂ ਉਹ ਆਪਣੇ ਹਸਪਤਾਲ ਵਿੱਚ ਆਪਣੇ ਘਰ ਵਿੱਚ ਰੋਟੀ ਲੈਣ ਗਏ ਤਾਂ ਉਸ ਤੋਂ ਉਪਰੰਤ ਜਦੋਂ ਵਾਪਸ ਗਏ ਤਾਂ ਲੜਕੀ ਹਸਪਤਾਲ ਚੋਂ ਫਰਾਰ ਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਉਹਨਾਂ ਨੇ ਘਰ ਜਾ ਕੇ ਵਾਪਸ ਦੇਖਿਆ ਤਾਂ ਘਰ ਦੇ ਵਿੱਚੋਂ ਲੱਖਾਂ ਰੁਪਏ ਜਿਹੜੇ ਸੀਗੇ ਔਰ ਜਿਹੜੇ ਗਹਿਣੇ ਸੀ ਉਹ ਗਾਇਬ ਸਨ। ਸੋ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜੇ ਇਹੋ ਜਿਹੀ ਲੜਕੀਆਂ ਜਿਹੜੀਆਂ ਅਕਸਰ ਵਿਆਹ ਕਰਾ ਕੇ ਧੋਖਾ ਦਿੰਦੀਆਂ ਨੇ ਤੇ ਘਰਾਂ ਦੇ ਵਿੱਚੋਂ ਲੱਖਾਂ ਰੁਪਏ ਲੈ ਕੇ, ਗਹਿਣੇ ਲੈ ਕੇ ਜਿਹੜੀ ਫਰਾਰ ਹੋ ਜਾਂਦੀਆਂ ਨੇ, ਉਸ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇ। ਇਸ ਦੱਸ ਦਈਏ ਕਿ ਇਸ ਸੰਬੰਧੀ ਜਿਹੜਾ ਪੁਲਿਸ ਦੇ ਵਿੱਚ 420, 120 ਦੇ ਤਹਿਤ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।